Aam Aadmi Party ਦੇ ਸਾਬਕਾ ਮੰਤਰੀਆਂ ਦੇ ਉੱਤੇ 1300 ਕਰੋੜ ਰੁਪਏ ਦੀ ਜਿਹੜੀ ਘਪਲੇਬਾਜ਼ੀ ਨੂੰ ਲੈ ਕੇ ਕਥਿਤ ਤੌਰ ਦੇ ਉੱਤੇ ਇੱਕ FIR ਜਿਹੜੀ ਦਰਜ ਹੋਈ ਹੈ, ਉਸ ਨੂੰ ਲੈ ਕੇ MLA Sukhpal Singh Khaira ਨੇ ਸਵਾਲ ਖੜੇ ਕੀਤੇ ਨੇ। ਖਾਸ ਕਰਕੇ aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਵੀ ਉਹਨਾਂ ਨੇ ਆਖਿਆ ਕਿ ਉਹ ਚੁੱਪ ਕਿਉਂ ਨੇ ਤੇ ਉਹਨਾਂ ਦੀ ਚੁੱਪ ਕੀ ਦੱਸਦੀ ਹੈ, ਕੀ ਦਰਸਾਉਂਦੀ ਹੈ। ਇਸ ਦੇ ਬਾਰੇ ਬਕਾਇਦਾ ਪ੍ਰੈਸ ਨੋਟ ਜਾਰੀ ਕਰਦਿਆਂ ਹੋਇਆਂ ਸੁਖਪਾਲ ਸਿੰਘ ਖਹਿਰਾ ਕੀ ਲਿਖਦੇ ਨੇ ਕਿ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਵਿਰੁੱਧ 1300 ਕਰੋੜ ਰੁਪਏ ਦੀ ਕਲਾਸਰੂਮ ਘੁਟਾਲੇ ਬਾਰੇ FIR ਤੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਚੁੱਪ ਕਿਉਂ ਹਨ? ਇਹ ਵੀ ਗੱਲ ਨਾਲ ਆਖੀ ਗਈ ਹੈ। ਪਰ ਪੰਜਾਬ ਦੇ ਵਿੱਚ ਦਰਅਸਲ ਇਸ FIR ਨੇ ਹਲਚਲ ਮਚਾ ਦਿੱਤੀ ਹੈ, ਜੋ ਗੱਲ ਹੋਰ ਵੀ ਜਿਹੜੀ ਹੈਰਾਨ ਕਰਦੀ ਹੈ। aam aadmi party ਦੇ ਆਗੂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਪੂਰੀ ਚੁੱਪ ਤੋਂ ਹੈਰਾਨ ਨੇ। ਉਹਨਾਂ ਦੀ ਇਹ ਚੁੱਪ ਗੰਭੀਰ ਸਵਾਲ ਖੜੇ ਕਰਦੀ ਹੈ ਕਿ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਭਾਜਪਾ ਤੇ ਇਨਫੋਰਸਮੈਂਟ ਡਾਇਰੈਕਟੋਰੇਟ ਤੋਂ ਡਰ ਰਹੇ ਨੇ, ਈਡੀ ਤੋਂ ਡਰ ਰਹੇ ਨੇ, ਕਿ ਉਹ ਆਪਣੇ ਆਗੂਆਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਬਾਵਜੂਦ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਾਂ aam aadmi party ਦੇ ਅੰਦਰੂਨੀ ਮਸਲੇ ਨੇ ਜਿਸ ਕਰਕੇ ਇਹ ਚੁੱਪੀ ਬਣੀ ਹੋਈ ਹੈ। ਇੱਥੇ ਹੀ ਨਹੀਂ ਰੁਕਦੇ, ਸੁਖਪਾਲ ਸਿੰਘ ਖਹਿਰਾ ਨੇ ਅੱਗੇ ਵੀ ਆਖਿਆ ਕਿ ਇਹ ਘੁਟਾਲਾ ਕਲਾਸਰੂਮ ਨਿਰਮਾਣ ਵਿੱਚ ਵੱਡੀ ਮਾਤਰਾ 'ਚ ਹੋਏ ਵਾਧੂ ਖਰਚ ਨਾਲ ਜੁੜਿਆ ਹੋਇਆ ਹੈ, ਜਿਸ ਕਾਰਨ ਟੈਕਸ ਦੇ ਪੈਸੇ ਦੀ ਬਹੁਤ ਵੱਡੀ ਬਰਬਾਦੀ ਹੋਈ ਹੈ। aam aadmi party ਹਮੇਸ਼ਾ ਆਪਣੀ ਇਮਾਨਦਾਰੀ ਦੀ ਗੱਲ ਕਰਦੀ ਆਈ ਹੈ, ਪਰ ਦਿੱਲੀ ਅਤੇ ਪੰਜਾਬ ਦੇ ਮੁੱਖ ਮੰਤਰੀ ਇਸ ਮਾਮਲੇ 'ਚ ਆਪਣਾ ਸਪਸ਼ਟ ਸਟੈਂਡ ਲੈਣ ਤੋਂ ਗੁਰੇਜ਼ ਕਰ ਰਹੇ ਨੇ। ਇਸ ਚੁੱਪੀ ਦੇ ਪਿੱਛੇ ਦੋ ਹੀ ਕਾਰਨ ਹੋ ਸਕਦੇ ਨੇ, ਜਾਂ ਤਾਂ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਈਡੀ ਦੀ ਜਾਂਚ ਤੋਂ ਡਰ ਰਹੇ ਨੇ, ਜਾਂ aam aadmi party ਦੇ ਅੰਦਰ ਭ੍ਰਿਸ਼ਟਾਚਾਰ ਦੇ ਦੋਸ਼ਾਂ ਨੂੰ ਲੈ ਕੇ ਫੁੱਟ ਪੈ ਚੁੱਕੀ ਹੈ। ਜੇ aam aadmi party ਵਾਕਈ ਪਾਰਦਰਸ਼ਤਾ, ਟਰਾਂਸਪੇਰੈਂਸੀ ਤੇ ਵਿਸ਼ਵਾਸ ਰੱਖਦੀ ਹੈ ਤਾਂ ਉਹ ਆਪਣੇ ਆਗੂਆਂ ਤੋਂ ਜਵਾਬਦੇਹੀ ਦੀ ਮੰਗ ਕਿਉਂ ਨਹੀਂ ਕਰ ਰਹੀ? ਅਜੇ ਤੱਕ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਹਰ ਛੋਟੀ-ਮੋਟੀ ਗੱਲ ਤੇ ਤੁਰੰਤ ਟਵੀਟ ਕਰਦੇ ਨੇ, ਪਰ ਇਸ ਮਾਮਲੇ 'ਚੋਂ ਪੂਰੀ ਤਰ੍ਹਾਂ ਚੁੱਪ ਨੇ। ਦਿੱਲੀ ਅਤੇ ਪੰਜਾਬ ਦੇ ਲੋਕ ਉਹਨਾਂ ਤੋਂ ਜਵਾਬ ਮੰਗਦੇ ਨੇ। ਕੇਜਰੀਵਾਲ ਤੇ ਮਾਨ ਨੂੰ ਤੁਰੰਤ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਤੇ ਭ੍ਰਿਸ਼ਟਾਚਾਰ ਦੇ ਵਿੱਚ ਸ਼ਾਮਲ ਲੋਕਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਜਦ ਤੱਕ ਉਹ ਇਸ ਤੇ ਚੁੱਪ ਰਹਿੰਦੇ ਨੇ, ਇਹ ਸਿਰਫ ਸਿਆਸੀ ਸਮਝੌਤੇ, ਅੰਦਰੂਨੀ ਟਕਰਾਅ ਜਾਂ ਵੱਡੇ ਘੁਟਾਲੇ ਦੀ ਲੁਕਾਵਟ ਵੱਲ ਹੀ ਇਸ਼ਾਰਾ ਕਰ ਰਹੀ ਹੈ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ aam aadmi party ਦੇ ਖਿਲਾਫ MLA Sukhpal Singh Khaira ਨੇ ਕੀਤੀਆਂ ਨੇ। MLA Sukhpal Singh Khaira ਜਿਹੜਾ ਨੇ ਈਡੀ ਦਾ ਵੀ ਇਸ਼ਾਰਾ ਕਰ ਦਿੱਤਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਉਹਨਾਂ ਦੀ ਚੰਡੀਗੜ੍ਹ ਸਥਿਤ ਰਹਾਇਸ਼ ਨੂੰ ਜਿਹੜਾ ਅਟੈਚ ਕਰਨ ਨੂੰ ਲੈ ਕੇ ਜਾਂ ਹੋਰ ਜਿਹੜੀਆਂ ਈਡੀ ਦੀ ਜਿਹੜੀ ਨਜ਼ਰ ਰੱਖੀ ਗਈ ਉਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਵਿਰੋਧ ਕੀਤਾ ਔਰ ਇਹ ਵੀ ਕਿਹਾ ਗਿਆ ਕਿ ਇਸ ਸਰਕਾਰੀ ਏਜੰਸੀ ਦੀ, ਕੇਂਦਰ ਦੀ ਏਜੰਸੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਕਾਂਗਰਸ ਦੇ ਸਮੁੱਚੀ ਲੀਡਰਸ਼ਿਪ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਜਿਹੜੀ ਜਾਇਦਾਦ ਦਾ ਕਿਸੇ ਵੀ ਸੁਖਪਾਲ ਸਿੰਘ ਖਹਿਰਾ ਨਾਲ ਸੰਬੰਧਿਤ ਕੇਸ ਦਾ ਲੈਣਾ ਦੇਣਾ ਨਹੀਂ ਹੈ ਔਰ ਉਹ ਜਿਹੜੀ ਰਹਾਇਸ਼ ਹੈ ਉਹ ਸੁਖਪਾਲ ਸਿੰਘ ਖਹਿਰਾ ਦੀ ਕਈ ਸਾਲ ਪੁਰਾਣੀ ਰਹਾਇਸ਼ ਹੈ, ਉਹਨਾਂ ਦੇ ਪਰਿਵਾਰ ਦੀ ਜਾਇਦਾਦ ਹੈ, ਉਸ ਦਾ ਕਿਸੇ ਵੀ ਕੇਸ ਨਾਲ ਸਿੱਧਾ ਕੋਈ ਲੈਣਾ ਦੇਣਾ ਨਹੀਂ। ਤਾਂ ਫਿਰ ਉਸ ਕੋਠੀ ਨੂੰ, ਉਸ ਘਰ ਨੂੰ, ਉਸ ਮਕਾਨ ਨੂੰ ਜਿਹੜੀ ਹੈ ਅਟੈਚ ਕਰਨ ਦੀ ਗੱਲ ਈਡੀ ਨੇ ਕਿਉਂ ਕੀਤੀ? ਇਹ ਲਗਾਤਾਰ ਦਬਾਅ ਬਣਾਏ ਜਾਣ ਦੀ ਗੱਲ ਹੈ, ਦਬੋਚਣ ਦੀ ਗੱਲ ਹੈ, ਜਾਂ ਫਿਰ ਕਿਸੇ ਨਾ ਕਿਸੇ ਤਰ੍ਹਾਂ ਸਿਆਸੀ ਤੌਰ ਦੇ ਉੱਤੇ ਜਿਹੜੀ ਕੀਤੀ ਜਾ ਰਹੀ ਕਾਰਵਾਈ ਹੈ, ਉਸ ਦੀ ਵੀ ਆਲੋਚਨਾ ਕੀਤੀ ਸੀ। ਤੇ ਹੁਣ MLA Sukhpal Singh Khaira ਨੇ, ਜੋ ਕਿ ਇੱਕ FIR ਦਰਜ ਹੋਈ ਸੀ ਕਥਿਤ ਘੁਟਾਲੇ ਮਾਮਲੇ ਵਿੱਚ, ਜਿਸ ਵਿੱਚ ਮਨੀਸ਼ ਸਿਸੋਦੀਆ ਤੇ ਸਤੇਂਦਰ ਜੈਨ ਤੇ ਦੋਸ਼ ਲੱਗਦੇ ਨੇ, ਤੇ ਉਸ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਵਾਬਦੇਹੀ ਕੀ ਹੈ, ਉਹ ਬੋਲਦੇ ਕਿਉਂ ਨਹੀਂ, ਇਸ ਗੱਲ ਨੂੰ ਲੈ ਕੇ ਵੀ ਸਵਾਲ ਖੜੇ ਕਰ ਦਿੱਤੇ ਗਏ ਨੇ। ਉਹਨਾਂ ਨੇ ਤੇ ਵੀ ਇਸ਼ਾਰਾ ਕਰ ਦਿੱਤਾ ਕਿ ਉਹਨਾਂ ਦਾ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਅੰਦਰੂਨੀ ਫੁੱਟ ਪੈ ਚੁੱਕੀ ਆਮ ਆਦਮੀ ਪਾਰਟੀ ਤੇ, ਜਾਂ ਫਿਰ ਦੂਜੀ ਜਿਹੜੀ ਵਜ੍ਹਾ ਕਿ ਈਡੀ ਦੀ ਜਾਂਚ ਤੋਂ ਡਰ ਰਹੇ ਨੇ, ਇਸ ਕਰਕੇ ਉਹ ਬੋਲਦੇ ਨਹੀਂ। ਤਾਂ ਇਹ ਸਵਾਲ ਚੁੱਕੇ ਨੇ। ਹੁਣ ਦੇਖਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਸੁਖਪਾਲ ਸਿੰਘ ਖਹਿਰਾ ਦੇ ਚੁੱਕੇ ਗਏ ਸਵਾਲਾਂ ਦਾ ਕੀ ਜਵਾਬ ਦਿੰਦੇ ਨੇ। ਜੇ ਜਵਾਬ ਦੇਣਗੇ ਤੇ ਉਹਨਾਂ ਦਾ ਜਵਾਬ ਕੀ ਹੋਵੇਗਾ, ਇਹ ਕਾਫੀ ਗੌਰ ਕਰਨ ਵਾਲੀ ਗੱਲ ਹੋਵੇਗੀ। ਤੇ ਅਰਵਿੰਦ ਕੇਜਰੀਵਾਲ ਤਾਂ ਬਹੁਤ ਸਾਰੇ ਮਾਮਲਿਆਂ ਦੇ ਉੱਤੇ, ਕਿਉਂਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿਧਾਇਕਾਂ ਦੇ ਪਿਛਲੇ ਦਿਨਾਂ ਦੇ ਵਿੱਚ ਆਏ ਕਾਰਨਾਮਿਆਂ ਦੇ ਉੱਤੇ ਵੀ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੇ ਟਿੱਪਣੀ ਨਹੀਂ ਕੀਤੀ, ਕਿਉਂਕਿ ਚਾਹੇ ਉਹ ਸੰਗਰੂਰ ਤੋਂ ਵਿਧਾਇਕ ਨੇ ਨਰਿੰਦਰ ਕੌਰ ਭਰਾਜ, ਉਹਨਾਂ ਦਾ ਪੈਸੇ ਦੇ ਲੈਣ ਦੇਣ ਮਾਮਲੇ ਦੇ ਵਿੱਚ ਜੋ ਟਰੱਕ ਯੂਨੀਅਨ ਦੇ ਇੱਕ ਆਪਰੇਟਰ ਨੇ ਖੁਲਾਸੇ ਕੀਤੇ, ਬਕਾਇਦਾ ਜਿਹੜੀਆਂ ਨੇ ਗੱਲਾਂ ਦੱਸੀਆਂ ਕਿ ਮੇਰੇ ਕੋਲ ਸਬੂਤ ਨੇ, ਕਿਸ ਨੇ ਪੈਸੇ ਮੰਗੇ, ਕਿਵੇਂ ਮੰਗੇ, ਸਾਰੀ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ ਗਿਆ, ਉਸ ਨੂੰ ਲੈ ਕੇ ਵੀ ਬਾਕੀ ਵਿਰੋਧੀ ਪਾਰਟੀਆਂ ਨੇ ਸਵਾਲ ਖੜੇ ਕੀਤੇ ਕਿ ਹੁਣ ਜਿੱਥੇ ਅਫਸਰਸ਼ਾਹੀ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵਾ ਕਰ ਰਹੀ ਹੈ ਕਿ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਾਂਗੇ, ਤੇ ਆਪਣੇ ਹੀ ਵਿਧਾਇਕ ਜਦੋਂ ਕੋਈ ਉਹਨਾਂ ਦੇ ਦੋਸ਼ ਲੱਗਦੇ ਨੇ ਜਾਂ ਗੜਬੜੀ ਕਰਨ ਦੇ ਵਿੱਚ ਪਾਏ ਜਾਂਦੇ ਨੇ, ਤਾਂ ਉਹਨਾਂ ਖਿਲਾਫ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜਾਂ ਹਾਈ ਕਮਾਂਡ ਕਿਉਂ ਨਹੀਂ ਬੋਲਦੀ? ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਕਿਉਂ ਚੁੱਪ ਨੇ? ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕਿਉਂ ਚੁੱਪ ਨੇ? ਤੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਹੀ ਵਿਧਾਇਕਾਂ ਦੇ ਉੱਤੇ ਉੱਠ ਰਹੇ ਸਵਾਲਾਂ ਦੇ ਉੱਤੇ ਹੁਣ ਕਿਉਂ ਨਹੀਂ ਬੋਲ ਰਹੇ? ਇਹ ਲਗਾਤਾਰ ਸਵਾਲ ਕੀਤੇ ਜਾ ਰਹੇ ਨੇ। ਤੇ ਹੁਣ ਇੱਕ ਮਾਮਲਾ ਦਿੱਲੀ ਦੇ ਵਿੱਚ ਹੋਈ ਜਿਹੜੀ FIR ਹੈ, ਉਸ ਨੂੰ ਲੈ ਕੇ ਵੀ ਸਵਾਲ ਖੜੇ ਕਰ ਦਿੱਤੇ ਗਏ ਨੇ। ਇਹ ਸਾਰੇ ਘਟਨਾਕ੍ਰਮ ਦੇ ਬਾਰੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।